ਉਹਨਾਂ ਨੂੰ ਬੜੇ ਆਰਾਮ ਨਾਲ ਮਿਲ ਕੇ ਆਏ ਆ। ਉਹਨਾਂ ਦੇ ਜਿਹੜੇ ਪੀਏ ਸਾਹਿਬ ਨੇਗੇ ਵੈਭਵ ਜੀ, ਉਹ ਉੱਥੇ ਬੈਠੇ ਸੀਗੇ।
ਓਏ ਓਏ ਬਣਦੇ ਬਾਅਦ ਚ ਲੈਣਾ।
ਨਾ ਕੋਈ ਉਰੇ ਸਰਕਾਰ ਦੇ ਵਿੱਚ ਆਪਣਾ ਸਾਰਿਆਂ ਦਾ ਉਹ ਸੋਸ਼ਲ ਮੀਡੀਆ ਰਾਹੀਂ ਪਿੰਡਾਂ ਦੇ ਵਿੱਚ ਉਹਨੂੰ ਆਪਾਂ ਘਰ ਘਰ ਪਹੁੰਚਾਈਏ। ਪਤਾ ਵੀ ਆ ਵੈਸੇ।
ਨਹੀਂ, ਫੋਟੋ ਨਹੀਂ ਯਾਰ, ਵੀਡੀਓ ਬਣਦੀ ਹੈ। ਹਾਂ, ਮੂੰਹ ਮਿੱਠਾ ਕਰੋ। ਉਹ ਖਾ ਲੋ ਲੱਡੂ। ਹੂੰ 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 ਅੰਦਰ ਖਵਾਓ ਯਾਰ ਇੱਕ ਦੂਜੇ ਨੂੰ।
ਪਾਰਟੀ ਦਫ਼ਤਰ ਵਿਖੇ ਆਪਣੇ ਅਹੁਦੇਦਾਰ ਸਾਹਿਬਾਨ, ਚੇਅਰਮੈਨ ਸਾਹਿਬ ਅਤੇ ਹੋਰ ਸਾਥੀ ਜਿੰਨੇ ਵੀ ਨੇ ਸਾਡਾ, ਪਹਿਲਾਂ ਤਾਂ ਮੈਂ ਸਾਰਿਆਂ ਨੂੰ ਬਹੁਤ ਵਧਾਈ ਦਿੰਦਾ ਕਿ ਉਹ ਇਸ ਨੂੰ ਜਿੱਤਦੇ ਨਹੀਂ, ਉਹ ਜ਼ਿੰਮੇਵਾਰੀ। ਆਮ ਆਦਮੀ ਪਾਰਟੀ ਜਿੰਦਾਬਾਦ, ਭਾਈ ਮੀਤ ਹੇਅਰ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਅਰਵਿੰਦ ਕੇਜਰੀਵਾਲ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਬਹੁਤ ਬਹੁਤ ਧੰਨਵਾਦ ਜੀ।
ਹਰ ਤਰ੍ਹਾਂ ਹਰ ਵਾਰ ਆਪਣੇ ਹਰਫਨ ਮੌਲਾ ਅੰਦਾਜ਼ 'ਚ ਇੱਕ ਮੈਸੇਜ ਵੀ ਦਿੱਤਾ ਵਰਕਰਾਂ ਲਈ ਤੇ ਹਰ ਟਾਈਮ ਵਰਕਰਾਂ ਲਈ ਅੜ ਕੇ ਵੀ ਖੜਦੇ ਨੇ। ਇਹ ਗੱਲ ਇਹ ਬਹੁਤ ਵੱਡੀ ਇੱਕ ਅੱਜ ਖੁਸ਼ੀ ਦੀ ਗੱਲ ਆ, ਤੁਸੀਂ ਇੱਕ ਵਾਰ ਇੱਕ ਦੂਜਿਆਂ ਦੇ ਚਿਹਰਿਆਂ ਵੱਲ ਝਾਕ ਕੇ ਦੇਖੋ।
ਦੇਖੋ ਜੀ, 2 ਘੰਟੇ ਹੋਏ ਆ ਸਿਰਫ ਟਿਕਟਾਂ ਅਨਾਉਂਸ ਹੋਏ ਨੂੰ, ਕਿਉਂਕਿ ਪਾਰਟੀ ਨੇ 8 ਕੈਂਡੀਡੇਟ ਅਨਾਉਂਸ ਕੀਤੇ ਆ, ਜਿਹਦੇ ਵਿੱਚੋਂ ਸੰਗਰੂਰ ਲੋਕ ਸਭਾ ਵਾਸਤੇ ਉਹਨਾਂ ਨੇ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਨੂੰ ਕੈਂਡੀਡੇਟ ਅਨਾਉਂਸ ਕੀਤਾ। ਸੋ ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਆ, ਕਿਉਂਕਿ ਇਹ ਜਿਹੜੀ ਲੋਕ ਸਭਾ, ਇਹ ਉਹ ਸੀਟ ਆ ਜਿਹੜੀ ਆਮ ਆਦਮੀ ਪਾਰਟੀ ਦੀ ਧਰੋਹਰ ਆ, ਜਿਹੜੀ ਆਮ ਆਦਮੀ ਪਾਰਟੀ ਦਾ ਧੁਰਾ ਜਿਹੜਾ ਉਹ ਸੰਗਰੂਰ ਆ। ਸੋ ਸੰਗਰੂਰ ਵਾਸਤੇ ਉਹਨਾਂ ਨੇ ਬਰਨਾਲੇ ਤੋਂ ਸਾਡੇ ਅਨਮੋਲ ਹੀਰੇ ਨੂੰ ਚੁਣਿਆ। ਸੋ ਸਾਡੇ ਵਾਸਤੇ, ਸਾਰਿਆਂ ਵਾਸਤੇ ਮਾਣ ਵਾਲੀ ਗੱਲ ਆ। ਸੋ ਤੁਸੀਂ ਦੇਖਿਆ ਵੀ ਜਿਹੜਾ ਉਤਸ਼ਾਹ ਸਾਰਿਆਂ 'ਚ ਦੇਖਣ ਨੂੰ ਮਿਲ ਰਿਹਾ, ਤੇ ਉਤਸ਼ਾਹ ਆਉਣ ਵਾਲੇ ਦਿਨਾਂ 'ਚ ਇਹ ਮਸ਼ੀਨਾਂ 'ਚ ਆਪਾਂ ਨੂੰ ਦੇਖਣ ਨੂੰ ਮਿਲੂਗਾ, ਜਦੋਂ ਵੋਟਾਂ ਦੀ ਗਿਣਤੀ ਹੈ ਜਿਹੜੀ ਪਿਛਲੇ ਦੌਰ ਨਾਲੋਂ ਵੀ ਜ਼ਿਆਦਾ ਨਿਕਲੂਗੀ।
ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਬਹੁਤ ਹੀ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ 9 ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਬਰਨਾਲੇ ਨੂੰ ਇਹ ਮੌਕਾ ਦਿੱਤਾ ਕਿ ਉਹ ਸੰਗਰੂਰ ਲੋਕ ਸਭਾ ਦੀ ਨੁਮਾਇੰਦਗੀ ਲੋਕ ਸਭਾ ਦੇ ਵਿੱਚ ਜਾ ਕੇ ਕਰਨ ਤੇ ਸਾਡੇ ਯੂਥ ਦੇ ਹਰਮਨ ਪਿਆਰੇ ਲੀਡਰ ਤੇ ਇਸ ਸਮੇਂ ਕੈਬਨਿਟ ਮੰਤਰੀ ਮੀਤ ਹੇਅਰ ਜੀ ਨੂੰ ਮੌਕਾ ਦਿੱਤਾ ਕਿ ਉਹ ਲੋਕਾਂ ਦਾ ਪੱਖ ਤੇ ਲੋਕਾਂ ਦੀ ਨੁਮਾਇੰਦਗੀ ਲੋਕ ਸਭਾ ਦੇ ਵਿੱਚ ਜਾ ਕੇ ਕਰਨ। ਉਤਸ਼ਾਹ ਤੁਸੀਂ ਦੇਖਿਆ ਹੀ ਆ ਵਰਕਰਾਂ ਦਾ। ਦੇਖੋ ਜੋ ਮੀਤ ਹੇਅਰ ਜੀ ਦਾ ਤਾਲਮੇਲ ਇੱਥੇ ਬਰਨਾਲੇ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ ਵਰਕਰਾਂ ਨਾਲ ਆ, ਉਹ ਮੈਨੂੰ ਨਹੀਂ ਲੱਗਦਾ ਉਹ ਦੇਖਿਆ ਜਾ ਸਕਦਾ ਕਿਸੇ ਵੀ ਹੋਰ ਰਵਾਇਤੀ ਲੀਡਰਸ਼ਿਪ ਦੇ ਵਿੱਚ ਜਾਂ ਪੁਰਾਣੇ ਕਿਸੇ ਵੀ ਲੀਡਰਾਂ ਦੇ ਵਿੱਚ, ਹੋਰ ਕਿਸੇ ਪਾਰਟੀ ਦੇ ਲੀਡਰਾਂ ਦੇ ਵਿੱਚ। ਮੈਂ ਯੂਥ ਦਾ ਜੋ ਪੂਰੇ ਦਾ ਪੂਰਾ ਵਰਕਰ ਆ, ਉਹਦੇ ਵਿੱਚ ਖੁਸ਼ੀ ਦੀ ਲਹਿਰ ਆ ਤੇ ਮੈਨੂੰ ਉਮੀਦ ਆ ਕਿ ਮੀਤ ਹੇਅਰ ਜੀ ਵੱਡੀ ਲੀਡ ਨਾਲ ਇਹ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਉਣਗੇ ਤੇ ਸੰਗਰੂਰ ਤੋਂ ਬਤੌਰ ਮੈਂਬਰ ਪਾਰਲੀਮੈਂਟ ਬਣ ਕੇ ਸਾਡੇ ਪੰਜਾਬ ਦਾ ਪੱਖ ਹੋਰ ਵੀ ਵਧੀਆ ਤਰੀਕੇ ਨਾਲ, ਸਾਰੇ ਹੀ ਵੈਸੇ ਤਾਂ ਵਧੀਆ ਤਰੀਕੇ ਨਾਲ ਪੱਖ ਰੱਖਦੇ ਨੇ, ਪਰ ਹੋਰ ਵੀ ਵਧੀਆ ਤਰੀਕੇ ਨਾਲ ਜਾ ਕੇ ਲੋਕ ਸਭਾ ਦੇ ਵਿੱਚ ਰੱਖਣਗੇ।
ਦੇਖੋ ਜੀ, ਇਹ ਜਿਹੜੀ ਆਮ ਆਦਮੀ ਪਾਰਟੀ 2013 ਚ ਹੋਂਦ ਦੇ ਵਿੱਚ ਆਈ ਹੈ, ਉਦੋਂ ਤੋਂ ਲੈ ਕੇ ਇਹ ਵਧੀਆ ਹੀ ਕੰਮ ਕਰ ਰਹੀ ਹੈ। ਚਾਹੇ ਦੋ ਵਾਰੀ ਪੰਜਾਬ ਦੀਆਂ ਇਲੈਕਸ਼ਨਾਂ ਹੋਈਆਂ, ਉਹਦੇ ਵਿੱਚ ਵੀ ਪਹਿਲੀ ਵਾਰੀ 25 ਸੀਟਾਂ ਲੈ ਕੇ ਜਾਣੀਆਂ ਤੇ ਉਸ ਤੋਂ ਬਾਅਦ ਦੂਜੀ ਟਰਮ ਦੇ ਵਿੱਚ 92 ਸੀਟਾਂ ਲੈ ਕੇ ਜਾਣੀਆਂ, ਇਹ ਲੋਕਾਂ ਦੇ ਵਿੱਚ ਜਿਹੜਾ ਉਤਸ਼ਾਹ ਹੈ ਇਸ ਗੱਲ ਨੂੰ ਦੇਖ ਕੇ ਮਿਲਿਆ। ਜਿਹੜਾ ਕੇਜਰੀਵਾਲ ਜੀ ਨੇ ਨਾਅਰਾ ਲਾਇਆ ਸੀ ਵੀ ਭ੍ਰਿਸ਼ਟਾਚਾਰ ਮੁਕਤ ਸਮਾਜ ਇੱਥੇ ਸਾਬਤ ਕਰਨਾ ਹੈ ਤੇ ਇੱਥੇ ਉਹੋ ਜਿਹੇ ਬੰਦਿਆਂ ਨੂੰ ਮੂਹਰੇ ਲੈ ਕੇ ਆਉਣਾ, ਆਮ ਬੰਦਿਆਂ ਨੂੰ, ਜਿਹੜੇ ਆਮ ਬੰਦੇ ਥੱਲਿਓਂ ਉੱਠ ਕੇ ਤਾਹਾਂ ਤੱਕ ਜਾਣਗੇ, ਉਹੋ ਜਿਹੇ ਬੰਦਿਆਂ ਨੂੰ ਮੂਹਰੇ ਲੈ ਕੇ ਆਉਣਾ ਹੈ। ਤੇ ਇਹ ਜਿਹੜਾ ਬਦਲਾਅ ਵਾਲੀ ਨੀਤੀ ਦੇ ਤਹਿਤ ਜਿਹੜਾ ਸਾਰਾ ਕੁਛ ਇਹ ਚੱਲ ਰਿਹਾ ਹੈ, ਇਹ ਆਮ ਆਦਮੀ ਪਾਰਟੀ ਇੱਕ ਵਧੀਆ ਕਰ ਰਹੀ ਹੈ, ਵਧੀਆ ਇਹਦੀ ਨੀਤੀ ਹੈ। ਤੇ ਜਿਹੜਾ ਬਰਨਾਲੇ ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਅਰ ਨੂੰ ਇੱਥੋਂ ਐਮਪੀ ਦੀ ਚੋਣ ਲੜਨ ਵਾਸਤੇ ਕਿਹਾ ਗਿਆ, ਟਿਕਟ ਦਿੱਤਾ ਇਹਨਾਂ ਨੂੰ, ਤਾਂ ਇਹ ਠੀਕ ਹੈ। ਇੱਕ ਨੌਜਵਾਨ ਆਗੂ ਆ ਜਿਹੜਾ, ਉਸ ਨੂੰ ਉਹ ਹੋਰ ਗਾਹਾਂ ਅੱਗੇ ਤਰੱਕੀ ਕਰਨ ਖਾਤਰ ਇੱਕ ਵਧੀਆ ਕਦਮ ਹੈ। ਤੇ ਆਸ ਹੈ ਜੇ ਅਸੀਂ ਸਾਰੇ ਵਰਕਰ ਜਿੰਨੇ ਵੀ ਹੈਗੇ ਆ, ਉਹ ਪੂਰੀ ਤਨਦੇਹੀ ਦੇ ਨਾਲ ਕੰਮ ਕਰਕੇ ਇਹਨਾਂ ਨੂੰ ਜਿਤਾਵਾਂਗੇ, ਵੱਧ ਤੋਂ ਵੱਧ ਲੀਡ ਦੇ ਨਾਲ ਜਿਤਾਵਾਂਗੇ।
ਦੇਖੋ, ਸਭ ਤੋਂ ਪਹਿਲਾਂ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਸੀਐਮ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪੂਰੇ ਪੰਜਾਬ ਦਾ ਗੜ੍ਹ ਮੰਨਿਆ ਜਾਣ ਵਾਲਾ ਸੰਗਰੂਰ ਸੀਟ ਦੇ ਉੱਤੋਂ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਜੀ ਨੂੰ ਇੱਥੋਂ ਟਿਕਟ ਦੇ ਕੇ ਨਵਾਜਿਆ। ਸੋ ਗੜ੍ਹ ਦੇ ਵਿੱਚੋਂ ਉਹਨੂੰ ਟਿਕਟ ਦੇ ਕੇ ਵੱਡੀ ਲੀਡ ਨਾਲ ਜਿਤਾਉਣ ਵਾਲਾ ਉਹਨਾਂ ਦਾ ਰੱਖਿਆ ਮੁਆਵਜ਼ਾ ਰੱਖਿਆ ਵੀ ਇੱਥੇ ਉਹ ਸੀਟ ਆ ਜਿੱਥੇ ਆਪ ਖੁਦ ਸੀਐਮ ਸਾਹਿਬ ਦੋ ਵਾਰ ਐਮਪੀ ਬਣ ਚੁੱਕੇ ਨੇ। ਸੋ ਉੱਥੇ ਸਾਡੇ ਲਈ ਬਹੁਤ ਖੁਸ਼ੀ ਵਾਲੀ ਗੱਲ ਆ, ਪੂਰੇ ਵਰਕਰਾਂ ਦੇ ਵਿੱਚ ਉਤਸ਼ਾਹ ਗਾ, ਕਿਉਂਕਿ ਜੋ ਪਹਿਲਾਂ ਉਹਨਾਂ ਨੂੰ ਮੰਤਰੀ ਦੇ ਵਿੱਚ ਦੇਖਿਆ ਆਪਾਂ ਵਿਧਾਨ ਸਭਾ ਦੇ ਵਿੱਚ ਜਿੰਨੇ ਉਹਨਾਂ ਨੇ ਸਵਾਲ ਚੱਕੇ, ਸੋ ਹੁਣ ਚਾਹੁੰਦੇ ਵੀ ਪਾਰਲੀਮੈਂਟ ਦੇ ਵਿੱਚ ਇਸੇ ਤਰ੍ਹਾਂ ਉਹ ਪੰਜਾਬ ਦੀ ਆਵਾਜ਼ ਚੱਕ ਸਕਣ। ਜੋ ਪਹਿਲਾਂ 2022 ਤੋਂ ਪਾਰਟੀ ਦੇ ਉਹਨਾਂ ਦੇ ਘਰ ਘਰ ਗਏ, ਡੋਰ ਟੂ ਡੋਰ ਕੀਤਾ। ਅਸੀਂ ਜੋ ਲੋਕਾਂ ਨੂੰ ਪਾਰਟੀ ਨੇ ਦੱਸਿਆ ਸੀਗਾ ਵੀ ਜੇ ਅਸੀਂ ਹੋਂਦ ਦੇ ਵਿੱਚ ਆਏ ਤਾਂ ਅਸੀਂ ਆਹ ਕੰਮ ਲੈ ਕੇ ਆਵਾਂਗੇ। ਸੋ ਤਕਰੀਬਨ ਤੁਸੀਂ ਦੇਖਿਆ ਹੀ ਹੋਊਗਾ, 75% ਕੰਮ ਜੋ ਕੰਪਲੀਟ ਹੋ ਚੁੱਕਿਆ ਹੈ, ਚਾਹੇ ਉਸ ਦੇ ਵਿੱਚ ਲੈ ਲਓ ਲੇਡੀ ਦਾ ਬੱਸ ਕਿਰਾਏ ਤੋਂ ਲੈ ਕੇ ਲੈ ਲਓ, ਬਿਜਲੀ ਦੇ ਬਿੱਲ 600 ਯੂਨਿਟ ਤੋਂ ਫ੍ਰੀ ਤੋਂ ਲੈ ਕੇ ਦੇਖੋ, ਜੋ ਬਿਜਲੀ ਦਾ ਖਾਸ ਕਰਕੇ ਪਿੰਡਾਂ ਦੇ ਵਿੱਚ ਤੁਸੀਂ ਦੇਖਿਆ ਵੀ ਜਿਨ੍ਹਾਂ ਦੇ ਰਾਤ ਨੂੰ ਅੱਧੀ ਅੱਧੀ ਰਾਤ ਨੂੰ ਨੱਕੇ ਲਾਉਣ ਜਾਣਾ ਪੈਂਦਾ ਸੀ, ਉਹਨਾਂ ਨੂੰ ਦਿਨੇ ਦਿਨੇ ਉਹ ਆਪਣੇ ਖੇਤਾਂ ਦੇ ਵਿੱਚ ਮੋਟਰਾਂ ਚੱਲੀਆਂ ਤੇ ਪੂਰੇ ਇਸ ਗੱਲ ਤੇ ਪੂਰੇ ਪਿੰਡਾਂ ਦੇ ਖੇਤੀਬਾੜੀ ਵਾਲੇ ਤੇ ਸਾਰੇ ਇਸ ਗੱਲ ਤੋਂ ਖੁਸ਼ ਹੈ। ਜੋ ਖਾਸ ਕਰਕੇ ਮੈਂ ਜੋ ਗੱਲ ਕਹਿਣਾ ਵੀ ਚਾਹੁੰਦਾ ਵੀ ਜਨਰਲ ਵਰਗ ਦੀ, ਜੋ ਜਿਸ ਤਰ੍ਹਾਂ ਪਹਿਲਾਂ ਤੁਸੀਂ ਦੂਸਰੀਆਂ ਵੀ ਆਪਾਂ ਕਹਿ ਦਿੰਦੇ ਵੀ 400 ਯੂਨਿਟ ਮਾਫ ਸੀ, ਵੀ ਤੁਹਾਡੇ 'ਚ ਕੀ ਫਰਕ ਆ, ਉਹ ਜੋ 600 ਯੂਨਿਟ ਜਨਰਲ ਵਰਗ ਨੂੰ ਉਹਨਾਂ ਨੇ ਫ੍ਰੀ ਕੀਤੀ ਆ, ਜਿਸ ਦੇ ਵਿੱਚ ਦੇਖੋ ਜ਼ਰੂਰੀ ਨਹੀਂ ਵੀ ਸਾਰੇ ਜਨਰਲ ਵਰਗ ਵੀ ਕਈ ਵਾਰ ਵਿਚਾਰੇ ਕੰਮਾਂ ਕਾਰਾਂ ਦੇ ਵਿੱਚ ਲੋ ਫੈਮਲੀਆਂ ਤੋਂ ਹੋ ਸਕਦੇ ਨੇ, ਪਰ ਉਹਨਾਂ ਨੇ 600 ਯੂਨਿਟ ਦਾ ਅਸਲੀ 600 ਯੂਨਿਟ ਦੀ ਮਹੱਤਵ ਆ ਉਹਨਾਂ ਨੂੰ ਪੁੱਛ ਕੇ ਦੇਖੋ, ਜਿਹੜੇ ਇੱਕ ਜਨਰਲ ਵਾਲੇ ਹੋਣ ਦੇ ਬਾਅਦ ਬਿੱਲ ਦੇ ਇੱਕ ਪੱਖਾ ਬੱਲਬ ਹੋਣ ਦੇ ਬਾਵਜੂਦ ਉਹਨਾਂ ਨੂੰ ਬਿੱਲ ਆਉਂਦਾ ਸੀ, ਜੋ ਉਹਨਾਂ ਦਾ ਬਿੱਲ ਜ਼ੀਰੋ ਆਇਆ ਗਾ। ਸੋ ਸੀਐਮ ਸਾਹਿਬ ਨੇ ਸੋ ਉਸ ਸਾਰੇ ਕੰਮ ਅਸੀਂ ਉਹਨਾਂ ਦੇ ਡੋਰ ਟੂ ਡੋਰ ਲੈ ਕੇ ਲੋਕਾਂ ਨੂੰ ਦੱਸਾਂਗੇ।